ਅਸੀਂ ਹੁਣ ਉਤਪਤ 5 ਦੇਖਦੇ ਹਾਂ, ਪੜ੍ਹਦੇ ਹਾਂ। ਸੋ ਇਹ ਆਦਮ ਦੀ ਵੰਸ਼ਾਵਲੀ ਬਾਰੇ ਸਾਨੂੰ ਦੱਸਿਆ ਗਿਆ। ਇੱਥੇ ਲਿਖਿਆ, ਇਹ ਆਦਮ ਦੀ ਵੰਸ਼ਾਵਲੀ ਦੀ ਪੋਥੀ ਹੈ। ਜਿਸ ਦਿਨ ਪਰਮੇਸ਼ਰ ਨੇ ਆਦਮ ਨੂੰ ਦੀ ਰਚਨਾ ਕੀਤੀ, ਉਸ ਨੇ ਪਰਮੇਸ਼ਰ ਵਰਗਾ ਉਸ ਨੂੰ ਬਣਾਇਆ। ਸੋ ਇਹ ਜਿਹੜੀ ਗੱਲ ਹੈ ਬਹੁਤ ਇੰਟਰਸਟਿੰਗ ਹੈ, ਇਹਨੂੰ ਅਸੀਂ ਯਾਦ ਰੱਖ ਸਕਦੇ ਹਾਂ। ਪਰਮੇਸ਼ਰ ਵਰਗਾ ਉਸ ਨੂੰ ਬਣਾਇਆ, ਨਰ ਨਾਰੀ ਕਰਕੇ ਉਹਨਾਂ ਦੀ ਰਚਨਾ ਕੀਤੀ ਅਤੇ ਉਹਨਾਂ ਨੂੰ ਅਸੀਸ ਦਿੱਤੀ ਅਤੇ ਜਿਸ ਦਿਨ ਉਹਨਾਂ ਨੂੰ ਉਤਪਤ ਕੀਤਾ, ਉਹਨਾਂ ਦਾ ਨਾਮ ਆਦਮ ਰੱਖਿਆ। ਸੋ ਇੱਥੇ ਜਿਹੜੀ ਨਰ ਨਾਰੀ ਦੋਨਾਂ ਨੂੰ ਕਹਿ ਲਓ ਆਦਮ ਸੱਦਿਆ ਜਾਂਦਾ ਆ। ਕਹਿਣ ਦਾ ਕੀ ਮਤਲਬ ਵੀ ਇੱਕ ਤਾਂ ਪਤੀ ਦਾ ਨਾਂ ਆਦਮ ਸੀ, ਪਰ ਇਸ ਨੂੰ ਆਦਮ ਜਿੱਦਾਂ ਪਤੀ ਪਤਨੀ ਨੂੰ ਸੇਮ ਕਿਸਮ ਵਿੱਚ ਇੱਥੇ ਸੱਦਿਆ ਜਾਂਦਾ ਹੈ, ਜਿਹੜੀ ਕਿਸਮ ਦਾ ਨਾਂ ਸੀ ਮੈਨ। ਸੋ ਪਰ ਇੱਥੇ ਲਿਖਿਆ ਨਰ ਨਾਰੀ ਕਰਕੇ ਉਹਨਾਂ ਦੀ ਰਚਨਾ ਕੀਤੀ, ਰਾਈਟ? ਫਿਰ ਇੱਥੇ ਲਿਖਿਆ ਹੈ ਕਿ ਆਦਮ 130 ਸਾਲ ਦਾ ਹੋਇਆ ਤਾਂ ਉਸ ਤੋਂ ਇੱਕ ਪੁੱਤਰ ਉਸ ਵਰਗਾ ਤੇ ਉਸ ਦੇ ਸਰੂਪ ਵਿੱਚ ਪੈਦਾ ਹੋਇਆ। ਸੋ ਆਦਮ ਰੱਬ ਦੇ ਸਰੂਪ ਵਿੱਚ ਪੈਦਾ ਹੋਇਆ, ਹੁਣ ਉਹ ਕਹਿੰਦਾ ਵੀ ਉਹ ਪੁੱਤਰ ਨੂੰ ਜਨਮ ਦਿੰਦਾ ਆ ਤੇ ਉਹ ਉਹਦੇ ਸਰੂਪ ਉੱਤੇ ਪੈਦਾ ਹੋਇਆ ਅਤੇ ਉਸ ਨੇ ਉਹਦਾ ਨਾਮ ਸੇਥ ਰੱਖਿਆ। ਓਕੇ, ਸੋ ਉਹਦੇ ਬਾਰੇ ਅਸੀਂ ਗੱਲ ਕਰਕੇ ਹਟੇ ਹਾਂ ਸੇਥ ਬਾਰੇ ਪਿਛਲੇ ਅਧਿਆਇ ਵਿੱਚ। ਸੇਥ ਹਾਬਲ ਦੀ ਥਾਂ ਜੰਮਿਆ। ਸਾਨੂੰ ਲਿਖਤ ਦੱਸਦੀ ਹੈ ਕਿ ਰੱਬ ਨੇ ਨਾਰੀ ਨੂੰ ਹਾਬਲ ਦੀ ਥਾਂ ਵਿੱਚ ਸੇਥ ਦਿੱਤਾ। ਸੇਥ ਦੇ ਜੰਮਣ ਦੇ ਬਾਅਦ ਆਦਮ 800 ਸਾਲ ਤੱਕ ਜਿਉਂਦਾ ਰਿਹਾ ਅਤੇ ਉਸ ਤੋਂ ਹੋਰ ਵੀ ਪੁੱਤਰ ਧੀਆਂ ਜੰਮੇ। ਸੋ ਪੁੱਤਰ ਧੀਆਂ ਵੀ ਜੰਮੀਆਂ। ਸੋ ਇੱਕ ਚੀਜ਼ ਇੰਟਰਸਟਿੰਗ ਚੀਜ਼ ਇੱਥੇ ਲਿਖਿਆ ਕਿ ਆਦਮ 130 ਸਾਲਾਂ ਦਾ ਸੀ ਜਦੋਂ ਉਹਨੇ ਸੇਥ ਨੂੰ ਜਨਮ ਦਿੱਤਾ, ਰਾਈਟ? ਤੇ ਫਿਰ 800 ਸਾਲ ਬੀਤੇ। ਐਕਚੁਅਲੀ ਸਾਨੂੰ ਦੂਜੀ ਆਇਤ 'ਚ ਦੱਸਿਆ ਗਿਆ, ਆਦਮ ਦੀ ਸਾਰੀ ਉਮਰ 930 ਸਾਲਾਂ ਦੀ ਹੋਈ ਤਦ ਉਹ ਮਰ ਗਿਆ। ਸੋ ਇਹ ਸੀ ਉਹਨਾਂ ਦੀ ਜਿਹੜੇ ਜੀਵਨ ਦੀ ਲੰਬਾਈ ਉਹਨਾਂ ਦਿਨਾਂ ਵਿੱਚ, ਪਹਿਲੇ ਦਿਨਾਂ ਵਿੱਚ ਜਦੋਂ ਰੱਬ ਨੇ ਇਨਸਾਨ ਨੂੰ ਰਚਿਆ ਸੀ। ਫਿਰ ਲਿਖਿਆ ਕਿ ਸੇਥ 105 ਸਾਲਾਂ ਦਾ ਸੀ ਤਦ ਉਸ ਤੋਂ ਅਨੋਸ਼ ਜੰਮਿਆ ਅਤੇ ਅਨੋਸ਼ ਦੇ ਜੰਮਣ ਦੇ ਪਿੱਛੋਂ ਸੇਥ 807 ਸਾਲਾਂ ਤੱਕ ਜਿਉਂਦਾ ਰਿਹਾ ਅਤੇ ਉਸ ਤੋਂ ਹੋਰ ਵੀ ਪੁੱਤਰ ਧੀਆਂ ਜੰਮੇ। ਸੇਥ ਦੀ ਸਾਰੀ ਉਮਰ 912 ਸਾਲਾਂ ਦੀ ਹੋਈ ਤਦ ਉਹ ਮਰ ਗਿਆ। ਸੋ 930 ਆਦਮ ਦੀ ਸੀ ਤੇ 912 ਸੇਥ ਦੀ ਸੀ।
ਹੁਣ ਇੱਥੇ ਅਸੀਂ ਪੜ੍ਹਦੇ ਹਾਂ 10 ਤੋਂ ਲੈ ਕੇ, ਮੈਂ ਆਪਣੀ ਇੰਗਲਿਸ਼ ਬਾਈਬਲ ਦੇ ਰਾਹੀਂ ਤਰਜਮਾ ਕਰਦਾ। ਇੱਥੇ ਲਿਖਿਆ, ਜਦੋਂ ਅਨੋਸ਼ 90 ਸਾਲਾਂ ਦਾ ਹੋਇਆ, ਫਿਰ ਉਹਨੇ ਕਨਾਨ ਨੂੰ ਜਨਮ ਦਿੱਤਾ ਤੇ ਅਨੋਸ਼ ਕਨਾਨ ਨੂੰ ਜਨਮ ਦੇਣ ਤੋਂ ਬਾਅਦ 815 ਸਾਲਾਂ ਲਈ ਜੀਆ ਅਤੇ ਉਹਦੇ ਕਈ ਹੋਰ ਪੁੱਤਰ ਧੀਆਂ ਹੋਈਆਂ। ਤਦ ਅਨੋਸ਼ ਦੇ ਸਾਰੇ ਦਿਨ 905 ਸਾਲਾਂ ਦੇ ਹੋਏ ਤੇ ਫਿਰ ਉਹ ਮਰ ਗਿਆ। ਸੋ ਇਹ ਸਾਨੂੰ 11ਵੀਂ ਆਇਤ ਦੱਸਦੀ ਹੈ। ਸੋ 905 ਸਾਲਾਂ ਦਾ। ਜਦੋਂ ਕਨਾਨ 70 ਸਾਲਾਂ ਦਾ ਜੰਮਿਆ, ਸੌਰੀ, 70 ਸਾਲਾਂ ਦਾ ਜੀਆ, ਉਹਨੇ ਮਹਲਲੇਲ ਨੂੰ ਜਮਾਇਆ। ਕਨਾਨ ਨੇ ਮਹਲਲੇਲ ਤੋਂ ਬਾਅਦ 840 ਸਾਲ ਲਈ ਜਿਉਂਦਾ ਰਿਹਾ ਤੇ ਉਹਦੇ ਕਈ ਹੋਰ ਧੀਆਂ ਪੁੱਤਰ ਵੀ ਹੋਏ। 10 ਫਿਰ ਅਸੀਂ ਕਹਿ ਸਕਦੇ ਹਾਂ ਕਿ ਕਨਾਨ ਦੇ ਦਿਨ 910 ਸਾਲ ਦੇ ਸੀ ਤੇ ਫਿਰ ਉਹ ਮਰ ਗਿਆ। ਸੋ ਜਿਹੜੀ ਉਮਰ ਸੀ ਇੱਥੇ 800-900 ਸਾਲਾਂ ਦੀ, 900, ਮਤਲਬ ਅਸੀਂ ਇੱਕ ਹੋਰ ਦੇਖਾਂਗੇ 1000 ਸਾਲ ਤੱਕ ਨਹੀਂ ਸੀ ਪਹੁੰਚੀ, ਪਰ 900 ਸਾਲ ਉਹਨਾਂ ਦਾ ਜੀਵਨ ਸੀ। ਮਤਲਬ ਅਸੀਂ ਜਾਂ ਉਹ ਕਈ ਦਹਾਕਿਆਂ ਲਈ ਜਿਉਂਦੇ ਰਹਿੰਦੇ ਸੀ, ਕਈ ਸੌ ਸਾਲਾਂ ਲਈ। ਜਦੋਂ ਮਹਲਲੇਲ 65 ਸਾਲਾਂ ਦਾ ਸੀ, ਇਹ ਜਿਹੜੀ ਐਨ ਸਾਲ ਵੀ ਦਿੱਤੇ ਹੋ ਆ, ਨਾਂ ਵੀ ਦਿੱਤੇ ਹੋ, ਇਹ ਕੋਈ ਕਹਾਣੀ ਨਹੀਂ ਲੱਗਦੀ, ਰਾਈਟ? ਇਹ ਲੱਗਦਾ ਕਿ ਕਿਸੇ ਨੇ ਅਸਲੀ ਰੈਕੋਰਡ ਬਣਾਇਆ। ਸੋ ਇਹੀ ਅਸੀਂ ਕਹਿੰਦੇ ਹਾਂ ਵੀ ਬਾਈਬਲ ਜੋ ਦੱਸ ਰਹੀ ਆ, ਇਹਦੇ ਰਾਹੀਂ ਸਾਨੂੰ ਦੱਸਦਾ, ਜਿਸ ਤਰ੍ਹਾਂ ਇਹ ਸਾਨੂੰ ਜਾਣਕਾਰੀ ਪੇਸ਼ ਕਰਾ ਰਹੀ ਹੈ ਕਿ ਇਹ ਖੁਦ ਸੱਚ ਆ, ਇਹ ਕੋਈ ਸਟੋਰੀ ਨਹੀਂ ਲੱਗਦੀ, ਇਹ ਐਨ ਸਾਲ ਵੀ ਦਿੱਤੇ ਹੋ ਆ, ਨਾਂ ਵੀ ਦਿੱਤੇ ਹੋ। ਸੋ ਜਦੋਂ ਮਹਲਲੇਲ 65 ਸਾਲਾਂ ਦਾ, 15ਵੀਂ ਆਇਤ ਅਸੀਂ ਦੇਖਦੇ ਹਾਂ, ਹੋਇਆ, ਉਹਨੇ ਜੇਰੇਡ ਨੂੰ ਜਮਾਇਆ। ਮਹਲਲੇਲ ਨੇ ਜੇਰਡ ਨੂੰ ਜਮਾਉਣ ਤੋਂ ਬਾਅਦ 830 ਸਾਲਾਂ ਦਾ ਜਿਉਂਦਾ ਰਿਹਾ ਤੇ ਉਹਦੇ ਕਈ ਹੋਰ ਧੀਆਂ ਪੁੱਤਰ ਹੋਏ। ਫਿਰ ਅਸੀਂ ਕਹਿ ਸਕਦੇ ਕਿ ਮਹਲਲੇਲ ਦੇ ਸਾਰੇ ਦਿਨ 895 ਸਾਲਾਂ ਦੇ ਸੀ ਤੇ ਉਹ ਮਰ ਗਿਆ। 17ਵੀਂ ਆਇਤ। ਓਕੇ, ਅਸੀਂ ਫਿਰ ਅੱਗੇ ਵਧਦੇ ਹਾਂ। ਮਹਲਲੇਲ ਤੋਂ ਬਾਅਦ ਜਦੋਂ ਜੈਰਡ 162 ਸਾਲਾਂ ਦਾ ਜੀਆ, ਰਾਈਟ, ਉਸਨੇ ਹਨੋਕ ਨੂੰ ਪੈਦਾ ਕੀਤਾ। ਜੇਰਡ ਨੇ ਹਨੋਕ ਨੂੰ ਪੈਦਾ ਕਰਨ ਤੋਂ ਬਾਅਦ 800 ਸਾਲਾਂ ਲਈ ਜੀਆ ਤੇ ਉਹਦੇ ਕਈ ਹੋਰ ਧੀਆਂ ਪੁੱਤਰ ਸਨ। ਸੋ ਜੇਰਡ ਦੀ ਉਮਰ ਥੋੜ੍ਹੀ ਜਿਹੀ ਘੱਟ ਸੀ ਬਾਕੀਆਂ ਨਾਲੋਂ, 800 ਸਾਲਾਂ ਦੀ, ਨਾ ਕਿ 900। ਫਿਰ ਅਸੀਂ ਇੱਥੇ ਲਿਖਿਆ, ਓ ਨੋ ਨੋ ਸੌਰੀ, ਉਹ ਪਹਿਲਾਂ 165 ਸਾਲ ਜੀਆ ਸੀ, ਸੌਰੀ। ਸੋ ਇੱਥੇ ਲਿਖਿਆ ਫਿਰ ਜੇਰਡ ਦੇ ਸਾਰੇ ਦਿਨ 962 ਸਾਲਾਂ ਦੇ ਸਨ ਤੇ ਉਹ ਮਰ ਚੁੱਕਾ। ਸੋ ਐਕਚੁਅਲੀ ਜ਼ਿਆਦਾ ਸੀ ਸਾਰਿਆਂ ਨਾਲੋਂ ਹੁਣ ਤੱਕ। ਜਦੋਂ ਹਨੋਕ 65 ਸਾਲਾਂ ਦਾ, ਹੁਣ ਇਹ ਇੱਥੇ ਬਹੁਤ ਇੰਟਰਸਟਿੰਗ ਚੀਜ਼ ਹੁੰਦੀ ਹੈ। ਸੋ ਅਸੀਂ ਦੇਖਦੇ ਹਾਂ 900 ਸਾਲਾਂ ਦੀ ਉਮਰ ਤਕਰੀਬਨ ਆ ਰਹੀ ਆ। ਹੁਣ ਹਨੋਕ ਦੀ ਵਾਰੀ ਆਉਂਦੀ ਆ ਜੋ ਜੈਰਡ ਦਾ ਪੁੱਤਰ ਸੀ। ਇੱਥੇ ਲਿਖਿਆ 21ਵੀਂ ਆਇਤ ਵਿੱਚ ਕਿ ਜਦੋਂ ਹਨੋਕ 65 ਸਾਲਾਂ ਦਾ ਜੀਆ, ਉਸ ਨੇ ਮਥੂਸਲਾ ਨੂੰ ਜਨਮ ਦਵਾਇਆ। ਹਨੋਕ ਰੱਬ ਨਾਲ, ਇੱਥੇ 22ਵੀਂ ਆਇਤ ਵਿੱਚ ਪੜ੍ਹਦੇ ਹਾਂ, ਅਤੇ ਮਥੂਸਲਾ ਦੇ ਜੰਮਣ ਦੇ ਪਿੱਛੋਂ ਹਨੋਕ 300 ਸਾਲਾਂ ਤੱਕ ਪਰਮੇਸ਼ਰ ਦੇ ਸੰਗ ਸੰਗ ਚੱਲਦਾ ਰਿਹਾ ਅਤੇ ਉਸ ਤੋਂ ਹੋਰ ਵੀ ਪੁੱਤਰ ਅਤੇ ਧੀਆਂ ਜੰਮੇ। ਮਤਲਬ 300 ਸਾਲ ਹਨੋਕ ਮਥੂਸਲਾ ਤੋਂ ਬਾਅਦ ਇੱਥੇ ਲਿਖਿਆ ਉਹ ਰੱਬ ਨਾਲ ਤੁਰਦਾ ਰਿਹਾ। ਮਤਲਬ ਕਹਿਣ ਦਾ ਵੀ ਉਹ ਰੱਬ ਦੇ ਆਗਿਆ ਵਿੱਚ ਰੱਬ ਦੇ ਕੰਮ ਕਰਦਾ ਰਿਹਾ, ਰਾਈਟ? 23ਵੀਂ ਆਇਤ ਫਿਰ ਸਾਨੂੰ ਦੱਸਦੀ ਹੈ ਕਿ ਹਨੋਕ ਦੀ ਸਾਰੀ ਉਮਰ 365 ਸਾਲਾਂ ਦੀ ਸੀ। ਹਨੋਕ ਪਰਮੇਸ਼ਰ ਦੇ ਸੰਗ ਸੰਗ ਚੱਲਦਾ ਹੋਇਆ ਅਲੋਪ ਹੋ ਗਿਆ, ਕਿਉਂ ਜੋ ਪਰਮੇਸ਼ਰ ਨੇ ਉਸ ਨੂੰ ਉਠਾ ਲਿਆ। ਸੋ ਇਹ ਜਿਹੜੀ ਗੱਲ ਆ, ਇਹ ਹਨੋਕ, ਅਸੀਂ ਬਾਅਦ ਚ ਦੇਖਾਂਗੇ ਹਨੋਕ ਬਾਰੇ, ਪਰ ਹਨੋਕ ਵਿੱਚ ਫਰਕ ਪੈਂਦਾ ਹੈ। ਬਾਕੀ ਸਾਰਿਆਂ ਦੀ ਉਮਰ ਮਰਨ ਤੋਂ ਪਹਿਲਾਂ 900 ਸਾਲਾਂ ਦੀ ਸੀ। ਹਨੋਕ ਦੀ ਜਿਹੜੀ ਉਮਰ ਆ ਉਹ 365 ਸਾਲਾਂ ਦੀ ਸੀ, ਪਰ ਇੱਥੇ ਇਹ ਨਹੀਂ ਲਿਖਿਆ ਕਿ ਉਹ ਮਰ ਗਿਆ। ਇੱਥੇ ਸਿਰਫ ਲਿਖਿਆ ਕਿ ਰੱਬ ਉਸ ਨੂੰ ਲੈ ਗਿਆ। ਸੋ ਹਨੋਕ ਦੇ ਵਿੱਚ ਕੋਈ, ਪਰ ਉਹਨੇ ਆਬਵੀਅਸਲੀ ਪੁੱਤਰ ਤਾਂ ਜਮਾਇਆ ਸੀ ਮਥੂਸਲਾ 19 ਸਾਲਾਂ ਵਿੱਚ, ਪਰ ਅਸੀਂ ਬਾਅਦ ਵਿੱਚ ਦੇਖਾਂਗੇ ਜਦੋਂ ਅਸੀਂ ਹੋਰ ਪੜ੍ਹਾਂਗੇ ਕਿ ਹਨੋਕ ਨੂੰ ਦੂਜੀਆਂ ਬਾਈਬਲ ਦੀਆਂ ਜਿਹੜੇ ਲਿਖਾਰੀ ਆ ਉਹ ਯਾਦ ਕਰਦੇ ਆ ਤੇ ਉਹਦੇ ਧਾਰਮਿਕ ਕੰਮਾਂ ਨੂੰ ਸਪਸ਼ਟ ਕਰਦੇ ਆ। ਸੋ ਇਹ ਇੰਟਰਸਟਿੰਗ, ਸਿਰਫ 365 ਸਾਲਾਂ ਤੋਂ ਬਾਅਦ ਇੱਥੇ ਲਿਖਿਆ ਰੱਬ ਉਹਨੂੰ ਲੈ ਗਿਆ। ਅਸੀਂ ਕੀ ਪੜ੍ਹਦੇ ਹਾਂ 24ਵੀਂ ਆਇਤ ਵਿੱਚ? ਇੱਥੇ ਲਿਖਿਆ ਹੈ ਕਿ ਹਨੋਕ ਪਰਮੇਸ਼ਰ ਦੇ ਸੰਗ ਸੰਗ ਚੱਲਦਾ ਹੋਇਆ ਅਲੋਪ ਹੋ ਗਿਆ। ਇੱਥੇ ਇਹ ਨਹੀਂ ਲਿਖਿਆ ਕਿ ਉਹ ਮਰ ਗਿਆ, ਕਿਉਂ ਜੋ ਪਰਮੇਸ਼ਰ ਨੇ ਉਸ ਨੂੰ ਉਠਾ ਲਿਆ। ਸੋ 25ਵੀਂ ਆਇਤ ਵਿੱਚ ਸਾਨੂੰ ਦੱਸਦੀ ਕਿ ਮਥੂਸਲਾ 187 ਸਾਲਾਂ ਦਾ ਸੀ ਜਦ ਉਸ ਤੋਂ ਲਾਮਕ ਜੰਮਿਆ। ਮਥੂਸਲਾ ਲਾਮਕ ਤੋਂ ਬਾਅਦ 782 ਸਾਲਾਂ ਦਾ ਜੀਆ ਤੇ ਉਹਦੇ ਕਈ ਹੋਰ ਪੁੱਤਰ ਧੀ ਹੋਏ। ਸੋ ਫਿਰ ਮਥੂਸਲਾ ਦੇ ਸਾਰੇ ਦਿਨ 969 ਸਾਲ ਸਨ ਤੇ ਫਿਰ ਉਹ ਮਰ ਗਿਆ। ਸੋ ਹੁਣ ਹਨੋਕ ਦਾ ਪੁੱਤਰ ਸਭ ਤੋਂ ਜ਼ਿਆਦਾ ਸਾਡੀ ਡਾਕੂਮੈਂਟਡ ਹਿਸਟਰੀ ਬਾਈਬਲ ਦੀ ਇਤਿਹਾਸ ਦੇ ਮੁਤਾਬਕ ਸਭ ਤੋਂ ਜ਼ਿਆਦਾ ਉਮਰ ਉਹਦੀ ਸੀ, 969 ਸਾਲਾਂ ਦੀ। ਪਰ ਇਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਜਦੋਂ ਅਸੀਂ ਪੜ੍ਹਦੇ ਕਿ ਹਾਏ 900 ਸਾਲ, 950 ਸਾਲ, 969 ਸਾਲ ਕਿੰਨੇ ਲੰਬੇ ਆ, ਪਰ ਜਦੋਂ ਅਸੀਂ ਸਮਝਦੇ ਹਾਂ ਯੀਸੂ ਨੇ ਕਿਹਾ ਕਿ ਜੋ ਉਸ ਵਿੱਚ ਯਕੀਨ ਕਰਦਾ ਹੈ ਤੇ ਉਸ ਨੂੰ ਜਾਣਦਾ ਹੈ ਤੇ ਉਸ ਦੇ ਪਿਤਾ ਨੂੰ ਜਾਣਦਾ ਹੈ, ਉਹ ਸਦੀਪਕ ਜੀਵਨ ਉਹਨੂੰ ਮਿਲੇਗਾ। ਜਿਹੜਾ 1000 ਸਾਲ ਵੀ, 900 ਸਾਲ ਵੀ ਕੁਛ ਵੀ ਨਹੀਂ ਹਨ। ਇਹ ਤਾਂ ਮਨੁੱਖੀ ਇਤਿਹਾਸ ਵਿੱਚ ਇਹ ਚੀਜ਼ਾਂ ਹੋਈਆਂ। ਜੇ ਮਨੁੱਖੀ ਇਤਿਹਾਸ ਵਿੱਚ ਪਾਪੀ ਹਾਲਾਤ ਦੇ ਵਿੱਚ ਵਿੱਚ ਇਨਸਾਨ ਇੰਨੇ ਸਾਲ ਜੀ ਸਕਦਾ ਹੈ, ਤੇ ਫਿਰ ਅਸੀਂ ਕਹਿ ਸਕਦੇ ਜੋ ਸਦਾ ਦੀ ਜ਼ਿੰਦਗੀ, ਉਹ ਵੀ ਇਸ ਧਰਤੀ ਉੱਤੇ ਦੁੱਖ ਤਕਲੀਫਾਂ ਦੇ ਵਿੱਚ ਨਹੀਂ, ਪਰ ਰੱਬ ਨਾਲ, ਯੀਸੂ ਨਾਲ, ਉਹ ਕਿੱਦਾਂ ਦਾ ਜੀਵਨ ਹੋਊਗਾ।
ਸਦੀਪਕ ਜੀਵਨ ਸੀ। ਕਈ ਵਾਰੀ ਲੋਕੀ ਸਦੀਪਕ ਜੀਵਨ ਤੋਂ ਡਰਦੇ ਆ। ਮੈਨੂੰ ਵੀ ਚੇਤਾ ਆਇਆ ਜਦੋਂ ਮੇਰੇ ਮਨ ਵਿੱਚ, ਹਾਏ ਅਸੀਂ ਸਦਾ ਲਈ ਕੀ ਕਰਾਂਗੇ, ਅਸੀਂ ਤਾਂ ਬੋਰ ਹੋ ਜਾਵਾਂਗੇ। ਪਰ ਕਦੇ ਅਸੀਂ ਇਸ ਲਾਈਫ ਵਿੱਚ ਕਿਹਾ ਕਿ ਬੇਸ਼ੱਕ ਅਸੀਂ ਹਰ ਦਿਨ ਉਹੀ ਚੀਜ਼ਾਂ ਖਾਂਦੇ ਹਾਂ, ਹਰ ਦਿਨ ਉਹੀ ਸਾਡੀ ਰੂਟੀਨ ਹੁੰਦੀ ਹੈ, ਪਰ ਜੇ ਅਸੀਂ ਸਿਹਤਮੰਦ ਹੋਈਏ, ਅਸੀਂ ਕਦੇ ਚਾਹੀਏ ਕਿ ਇਸ ਧਰਤੀ ਤੋਂ ਤੁਰਨਾ ਕਿ ਮੇਰਾ ਟਾਈਮ ਪੂਰਾ ਹੋ ਗਿਆ? ਹਾਂ, ਉਹ ਬੰਦਾ ਉਦੋਂ ਕਹਿੰਦਾ ਜਦੋਂ ਬੁੱਢਾ ਹੋ ਜਾਂਦਾ ਤੇ ਉਹਦੇ ਦੁੱਖ ਤਕਲੀਫਾਂ ਬਹੁਤ ਹੁੰਦੀਆਂ, ਫਿਰ ਉਹਨੂੰ ਲੱਗਦਾ ਕਿ ਮੇਰੇ ਜਾਣ ਦਾ ਟਾਈਮ। ਪਰ ਜਦੋਂ ਜਵਾਨ ਹੁੰਦਾ ਉਦੋਂ ਨਹੀਂ ਕਹਿੰਦਾ, ਜਿੰਨੇ ਮਰਜ਼ੀ ਉਹਦੇ ਦਿਨ ਹੋ ਜਾਣ। ਸੋ ਇਹ ਸਾਡੇ ਮਨ ਵਿੱਚ ਇੱਕ ਕਹਿ ਲਓ, ਇਹ ਸਮਝਾਈ ਨਹੀਂ ਜਾ ਸਕਦੀ, ਪਰ ਇੱਕ ਕਮੀ ਆ ਕਿ ਅਸੀਂ ਭਵਿੱਖ ਤੋਂ ਲੰਬੀ ਉਮਰ ਨੂੰ ਦੇਖ ਕੇ, ਸਦਾ ਦੀ ਜ਼ਿੰਦਗੀ ਨੂੰ ਦੇਖ ਕੇ ਅਸੀਂ ਸ਼ਾਇਦ ਡਰ ਜਾਂਦੇ, ਪਰ ਅਸਲ ਵਿੱਚ ਜਦੋਂ ਅਸੀਂ ਉਹਦੇ ਵਿੱਚ ਹੋਵਾਂਗੇ ਸਾਨੂੰ ਮਜ਼ਾ ਹੋਊਗਾ। ਸੋ ਅਸੀਂ ਇੰਨਾ ਯਕੀਨ ਰੱਖ ਸਕਦੇ ਹਾਂ। ਤੇ ਜੇ ਸਾਨੂੰ ਇਸ ਚੀਜ਼ ਦਾ ਯਕੀਨ ਨਹੀਂ ਹੈਗਾ, ਸੌਰੀ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਅਲੱਗ ਗੱਲ ਕਰ ਰਿਹਾ ਹਾਂ, ਜੇ ਸਾਨੂੰ ਇਸ ਚੀਜ਼ ਵਿੱਚ ਯਕੀਨ ਨਹੀਂ ਹੈਗਾ, ਇਹਦੇ ਬਾਰੇ ਸੋਚ ਲਓ ਕਿ ਜੇ ਰੱਬ ਕਿੰਨੇ ਚਿਰ ਦਾ ਜਿਉਂਦਾ ਹੈ? ਅਸੀਂ ਕਹਾਂਗੇ ਉਹਦਾ ਤਾਂ ਜਨਮ ਨਹੀਂ ਹੋਇਆ, ਉਹਦਾ ਅੰਤ ਨਹੀਂ ਹੋਣਾ, ਉਹ ਤਾਂ ਸਦਾ ਦਾ ਅਰਬਾਂ ਹੀ ਸਾਲਾਂ ਦਾ ਜਿਉਂਦਾ ਹੈ, ਤੇ ਉਹ ਨਹੀਂ ਆਪਣੇ ਜੀਵਨ ਵਿੱਚ ਬੋਰ ਹੋਇਆ, ਜਿੱਥੇ ਕਿ ਰੱਬ ਦੀ ਸੋਚਣੀ ਸਾਡੀ ਸੋਚਣੀ ਨਾਲੋਂ ਕਿਤੇ ਜ਼ਿਆਦਾ। ਸੋਚੇ ਉਹ ਨਹੀਂ ਬੋਰ ਹੋਇਆ, ਤੇ ਉਹਦੀ ਜਿੱਦਾਂ ਕਾਬਲੀਅਤ ਸੋਚਣ ਦੀ, ਜੇ ਕਿਸੇ ਨੇ ਬੋਰ ਹੁੰਦਾ ਹੋਣਾ ਸੀ, ਉਹ ਰੱਬ ਹੀ ਹੋਣਾ ਸੀ, ਕਰਕੇ ਉਹਦੇ ਇੰਟੈਲੀਜੈਂਸ ਵੀ ਉਹਦੀ ਜਿੱਦਾਂ ਅਣਗਿਣਤ ਆ, ਉਹਦੀ ਸੋਚਣੀ ਵੀ ਅਣਗਿਣਤ ਆ। ਪਰ ਜੇ ਉਹ ਨਹੀਂ ਬੋਰ ਹੋਇਆ, ਜੇ ਉਹਨੂੰ ਆਪਣੇ ਹੋਂਦ ਦੇ ਵਿੱਚ ਉਹ ਪ੍ਰਸੰਨ ਆ, ਉਹ ਸੌਰੀ ਖੁਸ਼ ਆ, ਸਾਡੇ ਲਈ ਤਾਂ ਜ਼ਰੂਰ ਅਸੀਂ ਖੁਸ਼ ਰਹਾਂਗੇ। ਸੋ ਇਹਦੇ ਬਾਰੇ ਸਾਨੂੰ ਝਿਜਕਣ ਡਰਨ ਦੀ ਲੋੜ ਨਹੀਂ ਹੈ ਕਿ ਬੇਸ਼ੱਕ ਸਾਡੇ ਮਨ ਵਿੱਚ ਕਈ ਵਾਰੀ ਉਹ ਸੋਚਣੀ ਆਉਂਦੀ ਹੈ। ਸੋ ਅਸੀਂ ਹੁਣ ਓਕੇ, ਸੋ 28ਵੀਂ ਆਇਤ ਵਿੱਚ ਸੀਗੇ। ਇੱਥੇ ਲਿਖਿਆ, ਲਾਮਕ 182 ਸਾਲਾਂ ਦਾ ਸੀ ਜਦ ਉਸ ਤੋਂ ਇੱਕ ਪੁੱਤਰ ਜੰਮਿਆ, ਅਤੇ ਉਸ ਨੇ ਇਹ ਆਖ ਕੇ ਉਹਦਾ ਨਾਂ ਨੂਹ ਰੱਖਿਆ ਕਿ ਉਹ ਸਾਨੂੰ ਸਾਡੀ ਮਿਹਨਤ ਤੋਂ ਅਤੇ ਸਾਡੇ ਹੱਥਾਂ ਦੀ ਸਖਤ ਕਮਾਈ ਤੋਂ, ਜਿਹੜੀ ਜ਼ਮੀਨ ਦੇ ਕਾਰਨ ਸਾਡੇ ਉੱਤੇ ਆਈ ਹੈ, ਜਿਸ ਉੱਤੇ ਯਹੋਵਾ ਦਾ ਸਰਾਪ ਪਿਆ ਹੋਇਆ ਹੈ, ਸ਼ਾਂਤੀ ਦੇਵੇਗਾ। ਸੋ ਇਹ ਇੰਟਰਸਟਿੰਗ ਚੀਜ਼ ਹੈ, ਨੂਹ ਦੇ ਬਾਰੇ ਅਸੀਂ ਹੁਣ ਪੜ੍ਹਾਂਗੇ, ਪਰ ਇਹ ਨੂਹ ਦਾ ਨਾਂ ਪਹਿਲਾਂ ਹੀ ਇਸ ਵਿਅਕਤੀ ਲਾਮਕ ਨੇ ਰੱਖ ਦਿੱਤਾ ਸੀ ਕਿ ਉਹਦਾ ਨਾਂ ਦਾ ਮਤਲਬ ਹੈ ਕਿ ਸਾਨੂੰ ਸਾਡੇ ਹੱਥਾਂ ਦੀ ਮਿਹਨਤ ਤੋਂ ਆਰਾਮ ਮਿਲੂਗਾ। ਤੇ ਇਹ ਜਿਹੜਾ ਸਰਾਪ ਸੀ, ਇਹ ਜਿਹੜਾ ਤੁਹਾਨੂੰ ਯਾਦ ਹੋਣਾ ਕਿ ਆਦਮ ਨੂੰ ਕਿਹਾ ਸੀ ਕਿ ਹੁਣ ਤੂੰ ਜਿੱਦਾਂ ਪਸੀਨੇ ਨਾਲ ਧਰਤੀ ਨੂੰ ਵਾਹੇਗਾ, ਇਹ ਤੈਨੂੰ ਕੰਡਿਆਲੇ ਜਮਾਏਗੀ, ਤੂੰ ਮਿਹਨਤ ਕਰਕੇ ਆਪਣੇ ਪਸੀਨੇ ਨਾਲ ਆਪਣੇ ਧਰਤੀ ਵਿੱਚੋਂ ਖਾਣਾ ਕੱਢੇਗਾ। ਸੋ ਲੱਗਦਾ ਕਿ ਉਹ ਜਿਹੜਾ ਸਰਾਪ ਆ ਇਹਨਾਂ ਦਿਨਾਂ ਤੱਕ ਆ ਰਿਹਾ, ਤੇ ਬੇਸ਼ੱਕ ਇਹਨਾਂ ਦੀ ਉਮਰ ਬਹੁਤ ਲੰਬੀ ਸੀ, ਫਿਰ ਵੀ ਉਹਨਾਂ ਨੂੰ ਬਹੁਤ ਕਸ਼ਟ ਸਹਿਣਾ ਪੈਂਦਾ ਸੀ। ਸੋ ਤੇ ਹੁਣ ਉਹ ਕਹਿੰਦਾ ਵੀ ਨੂਹ ਨੇ ਉਹ ਜਿਹੜਾ ਸਰਾਪ ਲਹਾਉਣਾ ਆ, ਉਹ ਕਿੱਦਾਂ ਲਹਾਉਣਾ ਸਾਨੂੰ ਬਾਅਦ 'ਚ ਪਤਾ ਲੱਗੂਗਾ, ਪਰ ਇੱਥੇ ਉਹ ਕਹਿ ਰਿਹਾ ਕਿ ਨੂਹ ਨੇ ਉਹ ਲਹਾਉਣਾ ਆ। ਤੇ ਅਸੀਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਯੀਸੂ ਨੇ ਵੀ ਸਾਡੇ ਤੋਂ ਪਾਪ ਲਹਾਇਆ, ਕਰਕੇ ਜਦੋਂ ਮੈਂ ਪੜ੍ਹਦਾ ਮੈਂ ਕੋਸ਼ਿਸ਼ ਕਰਦਾ ਕਿ ਯੀਸੂ ਬਾਰੇ ਇਹ ਕੋਈ ਸਾਨੂੰ ਯਾਦ ਆਉਂਦੀ ਚੀਜ਼ ਯੀਸੂ ਨੇ ਜੋ ਕੀਤਾ, ਕਰਕੇ ਇਬਰਾਨੀ ਲਿਖਤਾਂ ਦਾ ਮਕਸਦ ਹੀ ਇਹ ਹੈ ਯੀਸੂ ਵੱਲ ਪਰਛਾਵਾਂ, ਸੋ ਅਸੀਂ ਕਹਿ ਸਕਦੇ ਹਾਂ ਨੂਹ ਨੇ ਮਨੁੱਖ ਜਾਤ ਨੂੰ ਧਰਤੀ ਦੇ ਸਰਾਪ ਤੋਂ ਉਠਾਇਆ, ਯੀਸੂ ਨੇ ਇਨਸਾਨਾਂ ਨੂੰ ਪਾਪ ਦੇ ਸਰਾਪ ਤੋਂ ਉਠਾਇਆ, ਤੇ ਜੋ ਫਿਰ ਉਹਦੀਆਂ ਸਾਰੀਆਂ ਬਰਕਤਾਂ ਆਉਂਦੀਆਂ ਉਹ ਯੀਸੂ ਦੇ ਰਾਹੀਂ ਆਉਂਦੀਆਂ। So there's a connection that we can think about. So ਇੱਥੇ ਲਿਖਿਆ ਕਿ ਲਾਮਕ ਨੂਹ ਨੂੰ ਜਨਮ ਦੇਣ ਤੋਂ ਬਾਅਦ 595 ਸਾਲਾਂ ਲਈ ਜੀਆ ਤੇ ਉਹਦੇ ਹੋਰ ਕਈ ਧੀਆਂ ਪੁੱਤਰ ਸਨ। ਫਿਰ ਅਸੀਂ ਕਹਿ ਸਕਦੇ ਕਿ ਲਾਮਕ ਦੇ ਸਾਰੇ ਦਿਨ 777 ਸਾਲਾਂ ਦੇ ਸਨ ਤੇ ਫਿਰ ਉਹ ਮਰ ਗਿਆ। ਨੂਹ ਤੋਂ ਬਾਅਦ, ਸੌਰੀ, ਜਦੋਂ ਨੂਹ 500 ਸਾਲਾਂ ਦਾ ਸੀ, ਨੂਹ ਨੇ ਸ਼ੈਮ, ਹੈਮ ਤੇ ਜੇਫਤ ਨੂੰ ਜਮਾਇਆ। ਸੋ ਇਹ ਇੰਟਰਸਟਿੰਗ ਚੀਜ਼ ਹੈ ਕਿ ਬਾਕੀ ਸਾਰਿਆਂ ਨੇ ਬੱਚੇ ਜਮਾਏ ਸੀ 182 ਸਾਲਾਂ ਦੇ, 187 ਸਾਲਾਂ ਦੇ, 65 ਸਾਲਾਂ ਤੋਂ ਬਾਅਦ, 105 ਸਾਲਾਂ ਤੋਂ ਬਾਅਦ, 70 ਸਾਲਾਂ ਤੋਂ ਬਾਅਦ, ਪਰ ਨੂਹ ਨੇ ਬੱਚੇ ਜਮਾਏ 500 ਸਾਲਾਂ ਬਾਅਦ, ਤੇ ਉਹ ਸੀ ਸ਼ੈਮ, ਹੈਮ ਐਂਡ ਜੇਫਤ। ਸੋ ਤਿੰਨ ਮੁੰਡੇ ਦਾ ਜ਼ਿਕਰ ਕੀਤਾ ਗਿਆ ਇੱਥੇ। ਸੋ ਹੁਣ ਅਸੀਂ ਛੇਵਾਂ ਸੀ, ਨੂਹ 500 ਸਾਲਾਂ ਦਾ ਸੀ ਤਦ ਨੂਹ ਤੋਂ ਸ਼ੇਮ, ਹਾਮ ਅਤੇ ਜਾਫਤ ਜੰਮੇ। ਸੋ ਹੁਣ ਅਸੀਂ ਛੇਵਾਂ ਦੇਖਦੇ ਹਾਂ, ਮਨੁੱਖ ਜਾਤੀ ਦੀ ਦੁਸ਼ਟਤਾ। ਇੱਥੇ ਲਿਖਿਆ ਫਿਰ ਜਦ ਮਨੁੱਖ ਧਰਤੀ ਉੱਤੇ ਵਧਣ ਲੱਗ ਪਏ, ਸੋ ਇਹ ਨੂਹ ਦੇ ਦਿਨਾਂ ਵਿੱਚ ਗੱਲ ਹੋ ਰਹੀ ਆ, ਅਤੇ ਉਹਨਾਂ ਤੋਂ ਧੀਆਂ ਜੰਮੀਆਂ, ਤਦ ਪਰਮੇਸ਼ਰ ਦੇ ਪੁੱਤਰਾਂ ਨੇ ਮਨੁੱਖ ਦੀਆਂ ਧੀਆਂ ਨੂੰ ਵੇਖਿਆ। ਸੋ ਪਰਮੇਸ਼ਰ ਦੇ ਪੁੱਤਰ ਇੱਥੇ ਸਾਨੂੰ ਇਹ ਫਰਿਸ਼ਤੇ ਜਿਹੜੇ ਅਦਿੱਖ ਸਵਰਗ ਦੇ ਫਰਿਸ਼ਤੇ ਜਿਹੜੇ ਇਨਸਾਨ ਤੋਂ ਪਹਿਲਾਂ ਸਵਰਗ ਵਿੱਚ ਸਨ, ਉਹਨਾਂ ਬਾਰੇ ਗੱਲ ਹੋ ਰਹੀ ਹੈ। ਮਨੁੱਖ ਦੀਆਂ ਧੀਆਂ ਨੂੰ ਵੇਖਿਆ ਕਿ ਉਹ ਸੋਹਣੀਆਂ ਹਨ। ਉਹਨਾਂ ਨੇ ਥੱਲੇ ਧਰਤੀ ਤੇ ਦੇਖਿਆ, ਤਦ ਉਹਨਾਂ ਨੇ ਉਹਨਾਂ ਸਾਰੀਆਂ ਵਿੱਚੋਂ ਆਪਣੇ ਲਈ ਚੁਣ ਕੇ ਉਹਨਾਂ ਨਾਲ ਵਿਆਹ ਕਰ ਲਏ। ਸੋ ਬੇਸ਼ੱਕ ਇੱਥੇ ਨਹੀਂ ਲਿਖਿਆ ਉਹ ਥੱਲੇ ਆਏ, ਪਰ ਉਹਨਾਂ ਨੂੰ ਪਰਮੇਸ਼ਰ ਦੇ ਪੁੱਤਰ ਕਿਹਾ ਹੈ। ਸੋ ਮੇਬੀ ਅਸੀਂ ਇਹ ਅਸੂਮ ਕਰ ਰਹੇ ਹਾਂ। ਸੋ ਪਰ ਮੈਂ ਇੱਥੇ ਬਾਅਦ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ, ਪਰ ਇੱਥੇ ਅਸੀਂ ਅਸੂਮ ਕਰ ਰਹੇ ਹਾਂ। ਪਰਮੇਸ਼ਰ ਦੇ ਪੁੱਤਰਾਂ ਨੇ ਮਨੁੱਖ ਦੀਆਂ ਧੀਆਂ ਨੂੰ ਵੇਖਿਆ ਕਿ ਉਹ ਸੋਹਣੀਆਂ ਹਨ, ਤਦ ਉਹਨਾਂ ਨੇ ਮਨੁੱਖ ਦੀਆਂ ਧੀਆਂ, ਮਤਲਬ ਉਹ ਮਨੁੱਖ ਦੇ ਨਹੀਂ ਸਨ, ਪਰ ਉਹਨਾਂ ਨੇ ਮਨੁੱਖ ਦੀਆਂ ਧੀਆਂ ਨੂੰ ਦੇਖਿਆ। ਕਮਾਲ ਦੀ ਗੱਲ ਆ ਕਿ ਜਿਹੜੇ ਫਰਿਸ਼ਤੇ ਸੀ ਇਹਨਾਂ ਨੂੰ ਵੀ ਜਿਹੜੀ ਨਾਰੀ ਸੀ ਸੋਹਣੀ ਲੱਗਦੀ ਸੀ। ਤਦ ਉਹਨਾਂ ਨੇ ਉਹਨਾਂ ਸਾਰਿਆਂ ਵਿੱਚੋਂ ਆਪਣੇ ਲਈ ਚੁਣ ਕੇ ਉਹਨਾਂ ਨਾਲ ਵਿਆਹ ਕਰ ਲਏ। ਵਿਆਹ ਵੀ ਕੀਤੇ, ਉੱਦਾਂ ਨਹੀਂ ਲੈ ਲਿਆ, ਵਿਆਹ ਵੀ ਕਰ ਲਏ। ਯਹੋਵਾ ਨੇ ਆਖਿਆ, ਮੇਰਾ ਆਤਮਾ ਮਨੁੱਖ ਦੇ ਵਿਰੁੱਧ ਸਦਾ ਤੱਕ ਵਾਦ ਵਿਵਾਦ ਨਹੀਂ ਕਰਦਾ ਰਹੇਗਾ, ਕਿਉਂਕਿ ਉਹ ਸਰੀਰ ਹੀ ਹੈ। ਉਸ ਦੀ ਉਮਰ 120 ਸਾਲਾਂ ਦੀ ਹੋਵੇਗੀ। ਇੰਟਰਸਟਿੰਗ, ਇੱਥੇ ਤੀਜੀ ਆਇਤ ਵਿੱਚ ਰੱਬ ਕਹਿ ਰਿਹਾ, 120 ਸਾਲਾਂ ਦੀ ਹੋਵੇਗੀ। ਹੁਣ ਇਹ ਨਹੀਂ ਪਤਾ ਕਿ ਉਹ ਮਨੁੱਖ ਦੀ ਉਮਰ ਦੀ ਹੱਦ ਦੱਸ ਰਿਹਾ ਹੈ ਜਾਂ ਜਦੋਂ ਉਹਨੇ ਜਲ ਪਰਲੋ ਲਿਆਉਣੀ ਆ। ਸੋ ਐਨੀਵੇਜ਼, ਅਸੀਂ ਦੇਖਦੇ ਹਾਂ ਆਪਾਂ ਹੋਰ ਪੜ੍ਹ ਕੇ। ਉਹਨਾਂ ਦਿਨਾਂ ਵਿੱਚ ਧਰਤੀ ਉੱਤੇ ਦੈਂਤ ਵੱਸਦੇ ਸਨ ਅਤੇ ਇਸ ਤੋਂ ਬਾਅਦ ਜਦ ਪਰਮੇਸ਼ਰ ਦੇ ਪੁੱਤਰ ਆਦਮੀ ਦੀਆਂ ਧੀਆਂ ਕੋਲ ਆਏ ਅਤੇ ਉਹਨਾਂ ਨੇ ਉਹਨਾਂ ਲਈ ਜੋ ਪੁੱਤਰ ਜਣੇ ਉਹ ਸੂਰਬੀਰ ਸਨ ਜਿਹੜੇ ਸ਼ੁਰੂ ਤੋਂ ਇੱਥੇ ਲਿਖਿਆ ਪ੍ਰਸਿੱਧ ਹੋਏ। ਸੋ ਜਦੋਂ ਪਰਮੇਸ਼ਰ ਦੇ ਪੁੱਤਰਾਂ ਨੇ ਇਹਨਾਂ ਔਰਤਾਂ ਨਾਲ ਵਿਆਹ ਕਰਕੇ ਇਹਨਾਂ ਦੇ ਬੱਚੇ ਜੰਮੇ, ਫਿਰ ਉਹ ਬੱਚੇ ਜਿਹੜੇ ਸੀ ਉਹ ਵੀ ਜਿੱਦਾਂ ਇੱਥੇ ਲਿਖਿਆ ਸੂਰਬੀਰ, ਸ਼ਕਤੀਸ਼ਾਲੀ, ਇਨਸਾਨ ਨਾਲੋਂ ਕਿਤੇ ਆਮ ਇਨਸਾਨ ਨਰ ਨਾਰੀ, ਆਮ ਨਰ ਨਾਰੀ ਦੇ ਬੱਚਿਆਂ ਨਾਲੋਂ ਉਹ ਕਿਤੇ ਜ਼ਿਆਦਾ ਵੱਡੇ ਤੇ ਸੂਰਬੀਰ ਸਨ। ਓਕੇ, ਸੋ ਪੰਜਵੀਂ ਅਸੀਂ ਦੇਖਦੇ ਹਾਂ। ਫਿਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਾਈ ਧਰਤੀ ਉੱਤੇ ਵੱਧ ਗਈ ਹੈ ਅਤੇ ਉਹਨਾਂ ਦੇ ਮਨ ਵਿੱਚ ਪੈਦਾ ਹੋਣ ਵਾਲਾ ਹਰੇਕ ਵਿਚਾਰ ਬੁਰਾਈ ਨਾਲ ਭਰਿਆ ਹੁੰਦਾ ਹੈ। ਹਰੇਕ ਵਿਚਾਰ, ਬੁਰਾਈ ਧਰਤੀ ਤੇ ਵੱਧ ਗਈ ਸੀ। ਯਹੋਵਾ ਧਰਤੀ ਉੱਤੇ ਆਦਮੀ ਦੀ ਸਿਰਜਣਾ ਕਰਕੇ ਪਛਤਾਇਆ ਅਤੇ ਉਹ ਮਨ ਵਿੱਚ ਦੁਖੀ ਹੋਇਆ। ਸੀ ਇੱਥੇ ਅਸੀਂ ਦੇਖਦੇ ਕਿ ਰੱਬ ਮਨ ਵਿੱਚ ਦੁਖੀ ਹੁੰਦਾ ਹੈ। ਸੋ ਇਹ ਵੀ ਹੈ ਕਿ ਅਸੀਂ ਇੱਕ ਚੀਜ਼ ਦੇਖਦੇ ਹਾਂ ਕਿ ਇਹ ਜਿਹੜੀ ਸੋਚ ਹੈ ਕਿ ਜੋ ਇਨਸਾਨ ਕਰਦਾ ਹੈ ਉਹਦਾ ਫਰਕ ਰੱਬ ਦੇ ਉੱਤੇ ਨਹੀਂ ਪੈਂਦਾ, ਉਹਦਾ ਅਸਰ ਨਹੀਂ ਰੱਬ ਤੇ ਪੈਂਦਾ। ਇੱਥੇ ਲਿਖਿਆ ਉਹ ਦੁਖੀ ਹੋਇਆ, ਰੱਬ ਵੀ ਦੁਖੀ ਹੁੰਦਾ ਆ। ਅਸੀਂ ਯੀਸ਼ੂ ਵਿੱਚ ਇਹ ਚੀਜ਼ ਦੇਖੀ ਸੀ ਜਦੋਂ ਉਹਨੇ ਧਰਤੀ ਉੱਤੇ ਬੁਰਾਈ ਦੇਖਦੀ ਸੀ, ਜਦੋਂ ਮੌਤ ਉਹਨੇ ਦੇਖੀ ਸੀ, ਉਹ ਅੰਦਰੋਂ ਦੁਖੀ ਹੁੰਦਾ ਸੀ, ਉਹ ਰੋ ਵੀ ਲੈਂਦਾ ਸੀ। ਸੋ ਇੱਥੇ ਸਾਨੂੰ ਰੱਬ ਦੀ ਪਛਾਣ ਹੁੰਦੀ ਹੈ ਕਿ ਉਹ ਹੈ ਇਸ ਪੱਖੋਂ ਸਾਡੇ ਵਰਗਾ ਹੈ, ਜਿਸ ਤਰ੍ਹਾਂ ਅਸੀਂ ਵੀ ਦੁਖੀ ਹੋ ਜਾਂਦੇ ਹਾਂ, ਉਹ ਵੀ ਦੁਖੀ ਹੁੰਦਾ ਹੈ। ਤਦ ਯਹੋਵਾ ਨੇ ਆਖਿਆ, ਮੈਂ ਆਦਮੀ ਨੂੰ ਜਿਸ ਦੀ ਮੈਂ ਰਚਨਾ ਕੀਤੀ ਹੈ, ਆਦਮੀ, ਡੰਗਰ, ਘਿਸਰਨ ਵਾਲੇ ਅਤੇ ਆਕਾਸ਼ ਦੇ ਪੰਛੀਆਂ ਨੂੰ ਵੀ ਧਰਤੀ ਦੇ ਉੱਤੋਂ ਮਿਟਾ ਦਿਆਂਗਾ, ਕਿਉਂ ਜੋ ਮੈਂ ਉਹਨਾਂ ਨੂੰ ਬਣਾ ਕੇ ਪਛਤਾਉਂਦਾ ਹਾਂ। ਸੋ ਇੱਥੇ ਇੰਟਰਸਟਿੰਗ ਚੀਜ਼ ਹੈ ਵੀ ਜਾਨਵਰਾਂ ਨੂੰ ਵੀ ਬਣਾਉਣ ਵਿੱਚ ਰੱਬ ਨੇ ਪਛਤਾਇਆ। ਸੋ ਇਨਸਾਨਾਂ ਨੂੰ ਤਾਂ ਪਛਤਾਉਣਾ ਸੀ ਕਰਕੇ ਉਹ ਬੁਰੇ ਕੰਮ ਕਰ ਰਹੇ ਸੀ, ਪਰ ਇੱਥੇ ਲਿਖਿਆ ਹੋਇਆ ਹਰੇਕ ਜਿਹੜੀ ਮੈਂ ਸ੍ਰਿਸ਼ਟੀ ਉੱਤੇ ਰਚੀ ਇਹ ਚੀਜ਼, ਉਹਨਾਂ ਨੂੰ ਬਣਾਉਣ ਤੋਂ ਮੈਂ ਪਛਤਾਉਣਾ ਹਾਂ। ਓਕੇ, ਸੋ 8ਵੀਂ ਆਇਤ ਫਿਰ ਕਹਿੰਦਾ, ਪਰ ਨੂਹ ਉੱਤੇ ਯਹੋਵਾ ਦੀ ਕਿਰਪਾ ਹੋਈ। ਸੋ ਪਰ ਇਹ ਜਿਹੜਾ ਨੂਹ ਵਿਅਕਤੀ ਸੀ, ਜਿਹਦੇ ਬਾਰੇ ਨੂਹ ਦੇ ਬਾਪ ਨੇ, ਲਾਮਕ ਨੇ ਭਵਿੱਖਬਾਣੀ ਕੀਤੀ ਸੀ ਕਿ ਇਹ ਸਾਨੂੰ ਸਾਡੇ ਹੱਥਾਂ ਦੀ ਮਿਹਨਤ ਤੋਂ ਆਰਾਮ ਦਿਵਾਊਗਾ, ਉਹ ਉਸ ਨੂਹ ਵਿੱਚ ਰੱਬ ਪ੍ਰਸੰਨ ਸੀ, ਉਸ ਨੂਹ ਦੇ ਉੱਤੇ ਰੱਬ ਦੀ ਕਿਰਪਾ ਸੀ।
ਸੋ ਇੱਥੋਂ ਅਸੀਂ ਹੋਰ ਚੀਜ਼, ਇੱਕ ਬਹੁਤ ਬਹੁਤ ਵੱਡੀ ਚੀਜ਼ ਦੇਖਦੇ ਹਾਂ ਕਿ ਰੱਬ ਜਿੱਦਾਂ ਬੇਸ਼ੱਕ ਰੱਬ ਦੀਆਂ ਨਜ਼ਰਾਂ ਵਿੱਚ ਪੂਰੀ ਧਰਤੀ ਭ੍ਰਿਸ਼ਟ ਹੋ ਗਈ ਸੀ, ਬੁਰੇ ਕੰਮ ਹੋ ਰਹੇ ਸੀ, ਪਰ ਫਿਰ ਵੀ ਉਹਨੇ ਫੇਰ ਵੀ ਦੇਖਿਆ ਕਿ ਕਿਹਦਾ ਦਿਲ ਸਾਫ਼ ਹੈ, ਕਿਹਦਾ ਦਿਲ, ਤੇ ਉਸ ਨੂੰ ਫਿਰ ਬਰਕਤ ਦਿੱਤੀ, ਬੇਸ਼ੱਕ ਉਹ ਇੱਕ ਵੀ ਹੋਵੇ, ਇੱਕ ਵੀ ਕਿਉਂ ਨਾ ਹੋਵੇ, ਜਿਸ ਤਰ੍ਹਾਂ ਇੱਥੇ ਨੂਹ ਸੀ। ਹੁਣ ਅਸੀਂ ਨੂਹ ਬਾਰੇ ਪੜ੍ਹਦੇ ਹਾਂ 9ਵੀਂ ਆਇਤ ਵਿੱਚ। ਇਹ ਨੂਹ ਦੀ ਵੰਸ਼ਾਵਲੀ ਹੈ। ਨੂਹ ਇੱਕ ਧਰਮੀ ਮਨੁੱਖ ਸੀ, ਆਪਣੀ ਪੀੜ੍ਹੀ ਵਿੱਚ ਸੰਪੂਰਨ ਸੀ ਅਤੇ ਨੂਹ ਪਰਮੇਸ਼ਰ ਦੇ ਨਾਲ ਨਾਲ ਚੱਲਦਾ ਸੀ। ਇੱਕ ਇੰਟਰਸਟਿੰਗ ਚੀਜ਼ ਅਸੀਂ ਦੇਖ ਸਕਦੇ ਹਾਂ ਨੂਹ ਬਾਰੇ। ਜਦੋਂ ਅਸੀਂ ਯੀਸੂ ਬਾਰੇ ਸੋਚਦੇ ਹਾਂ, ਯੀਸੂ ਵੀ ਜਦੋਂ ਇਸ ਧਰਤੀ ਉੱਤੇ ਉਹਨੇ ਜਨਮ ਲਿਆ, ਉਹ ਸੰਪੂਰਨ ਸੀ, ਪਰ ਉਹ ਨੂਹ ਨਾਲੋਂ ਕਿਤੇ ਜ਼ਿਆਦਾ ਸੰਪੂਰਨ ਸੀ, ਪਰ ਉਹ ਪੂਰੀ ਤਰ੍ਹਾਂ ਕਰਕੇ ਨੂਹ ਨੇ ਤਾਂ ਬਾਅਦ ਅਸੀਂ ਦੇਖ ਰਹੇ ਕਈ ਗਲਤੀਆਂ ਵੀ ਕੀਤੀਆਂ, ਪਰ ਜਿੱਦਾਂ ਨੂਹ ਨੇ ਮਨੁੱਖ ਜਾਤ ਨੂੰ ਜਿਉਂਦਾ ਰੱਖਿਆ, ਅਸੀਂ ਦੇਖੂਗੇ ਕਿੱਦਾਂ ਅਸੀਂ ਦੇਖ ਸਕਦੇ ਹਾਂ ਨੂਹ ਤੇ ਯੀਸੂ ਵਿੱਚ ਸਾਨੂੰ ਕਈ ਸਹਿਮਤੀ, ਕਾਫੀ ਸਹਿਮਤੀ ਦਿਸਦੀ ਹੈ। ਨੂਹ ਨੇ ਜੋ ਕੀਤਾ, ਮਤਲਬ ਇਨਸਾਨ ਜਾਤ ਨੂੰ ਕਾਇਮ ਰੱਖਿਆ ਤੇ ਇਨਸਾਨ ਜਾਤ ਨੂੰ, ਸੋ ਅਸੀਂ ਦੇਖਾਂਗੇ। ਐਨੀਵੇਜ਼, ਆਪਣੇ ਮਨ ਵਿੱਚ ਸੁਚੇਤ ਰੱਖਿਓ ਕਿ ਨੂਹ ਦੇ ਵਿੱਚ ਤੇ ਯੀਸੂ ਵਿੱਚ ਕੀ ਤੁਹਾਨੂੰ ਸਿਮਿਲੈਰਿਟੀ ਦਿਸਦੀ ਹੈ। ਸਾਰੀਆਂ ਨਹੀਂ ਸਿਮਿਲੈਰਿਟੀ ਹੋਣੀਆਂ ਕਰਕੇ ਨੂਹ ਪਾਪੀ ਸੀ ਪਰ ਇਨਸਾਨ ਹੀ ਸੀ, ਪਰ ਯੀਸੂ ਨਹੀਂ ਸੀ, ਪਰ ਕਈ ਚੀਜ਼ਾਂ ਸਾਨੂੰ ਸਹੀ ਸਹਿਮਤੀ ਪਾਉਂਦੀਆਂ ਹੈ। ਸੋ ਇਹ ਨੂਹ ਦੀ ਵੰਸ਼ਾਵਲੀ ਹੈ। ਨੂਹ ਇੱਕ ਧਰਮੀ ਮਨੁੱਖ ਸੀ, ਆਪਣੀ ਪੀੜ੍ਹੀ ਵਿੱਚ ਸੰਪੂਰਨ ਸੀ, ਓਕੇ, ਅਤੇ ਨੂਹ ਪਰਮੇਸ਼ਰ ਦੇ ਨਾਲ ਨਾਲ ਚੱਲਦਾ ਸੀ। ਨੂਹ ਦੇ ਤਿੰਨ ਪੁੱਤਰ ਸਨ, ਅਰਥਾਤ ਸ਼ੈਮ, ਹਾਮ ਅਤੇ ਯਾਫਤ। ਧਰਤੀ ਪਰਮੇਸ਼ਰ ਦੇ ਅੱਗੇ ਵਿਗੜੀ ਹੋਈ ਸੀ ਅਤੇ ਜ਼ੁਲਮ ਨਾਲ ਭਰੀ ਹੋਈ ਸੀ। ਤਦ ਪਰਮੇਸ਼ਰ ਨੇ ਧਰਤੀ ਨੂੰ ਵੇਖਿਆ ਅਤੇ ਵੇਖੋ ਉਹ ਵਿਗੜੀ ਹੋਈ ਸੀ, ਕਿਉਂ ਜੋ ਸਾਰੇ ਮਨੁੱਖ ਨੇ ਆਪਣੇ ਚਾਲ ਚੱਲਣ ਨੂੰ ਧਰਤੀ ਉੱਤੇ ਵਿਗਾੜ ਲਿਆ ਸੀ। ਪਰਮੇਸ਼ਰ ਨੇ ਨੂਹ ਨੂੰ ਆਖਿਆ, ਮੈਂ ਸਾਰੇ ਪ੍ਰਾਣੀਆਂ ਨੂੰ ਨਾਸ ਕਰਨ ਦਾ ਵਿਚਾਰ ਕਰ ਲਿਆ ਹੈ, ਕਿਉਂ ਜੋ ਧਰਤੀ ਉਹਨਾਂ ਦੇ ਕਾਰਨ ਬੁਰਿਆਈ ਨਾਲ ਭਰ ਗਈ ਹੈ। ਵੇਖ, ਮੈਂ ਉਹਨਾਂ ਨੂੰ ਧਰਤੀ ਦੇ ਸਮੇਤ ਨਾਸ ਕਰ ਦਿਆਂਗਾ। ਤੂੰ ਗੋਫਰ ਦੀ ਲੱਕੜੀ ਤੋਂ ਆਪਣੇ ਲਈ ਇੱਕ ਕਿਸ਼ਤੀ ਬਣਾ। ਤੂੰ ਉਸ ਕਿਸ਼ਤੀ ਵਿੱਚ ਕੋਠੜੀਆਂ ਬਣਾਈਂ ਅਤੇ ਤੂੰ ਉਸ ਨੂੰ ਅੰਦਰੋਂ ਬਾਹਰੋਂ ਰਾਲ ਨਾਲ ਲਿਪੀਂ ਤਾਂ ਕਿ ਪਾਣੀ ਨਾ ਅੰਦਰ ਚੱਲ ਜਾਵੇ, ਰਾਈਟ?
ਉਹਨੂੰ ਇਸੇ ਤਰ੍ਹਾਂ ਬਣਾਈਂ ਪਈ ਕਿਸ਼ਤੀ ਦੀ ਲੰਬਾਈ 300 ਹੱਥ, ਉਹਦੀ ਚੌੜਾਈ 50 ਹੱਥ ਅਤੇ ਉਹਦੀ ਉਚਾਈ 30 ਹੱਥ ਹੋਵੇ। ਤੂੰ ਕਿਸ਼ਤੀ ਵਿੱਚ ਇੱਕ ਖਿੜਕੀ ਬਣਾਈਂ ਅਤੇ ਉਸ ਦੇ ਇੱਕ ਹੱਥ ਉੱਪਰੋਂ ਉਸ ਦੀ ਛੱਤ ਬਣਾਈਂ ਅਤੇ ਕਿਸ਼ਤੀ ਦੇ ਇੱਕ ਪਾਸੇ ਇੱਕ ਦਰਵਾਜ਼ਾ ਬਣਾਈਂ ਅਤੇ ਉਸ ਦੀਆਂ 3 ਮੰਜ਼ਲਾਂ ਬਣਾਈਂ। ਵੇਖ, ਮੈਂ ਹੀ ਪਾਣੀ ਦੀ ਪਰਲੋ ਧਰਤੀ ਉੱਤੇ ਲਿਆ ਰਿਹਾ ਹਾਂ, ਤਾਂ ਜੋ ਸਾਰੇ ਸਰੀਰਾਂ ਨੂੰ ਜਿਨ੍ਹਾਂ ਦੇ ਵਿੱਚ ਜੀਵਨ ਦਾ ਸਾਹ ਹੈ ਆਕਾਸ਼ ਦੇ ਹੇਠੋਂ ਨਾਸ ਕਰ ਦਿਆਂ। ਉਹ ਸਭ ਕੁਝ ਜਿਹੜਾ ਧਰਤੀ ਉੱਤੇ ਹੈ ਪ੍ਰਾਣ ਛੱਡ ਦੇਵੇਗਾ, ਪਰ ਮੈਂ ਆਪਣਾ ਨੇਮ ਤੇਰੇ ਨਾਲ ਬੰਨਾਂਗਾ, ਮਤਲਬ ਤੇਰੇ ਨਾਲ ਮੈਂ ਵਾਅਦਾ ਕਰਦਾ ਹਾਂ। ਤੂੰ ਕਿਸ਼ਤੀ ਵਿੱਚ ਆਪਣੇ ਪੁੱਤਰਾਂ, ਆਪਣੀ ਪਤਨੀ ਅਤੇ ਆਪਣੀਆਂ ਨੂੰਹਾਂ ਨਾਲ ਜਾਵੀਂ। ਤੂੰ ਸਾਰੇ ਜਿਉਂਦੇ ਪ੍ਰਾਣੀਆਂ ਵਿੱਚੋਂ ਇੱਕ ਇੱਕ ਜੋੜਾ ਅਰਥਾਤ ਨਰ ਅਤੇ ਮਾਦਾ ਕਿਸ਼ਤੀ ਵਿੱਚ ਲੈ ਲਈਂ, ਤਾਂ ਜੋ ਤੂੰ ਉਹਨਾਂ ਨੂੰ ਆਪਣੇ ਨਾਲ ਜਿਉਂਦਾ ਰੱਖ ਸਕੇ। ਪੰਛੀਆਂ ਦੀ ਹਰੇਕ ਪ੍ਰਜਾਤੀ, ਡੰਗਰ ਦੀ ਹਰੇਕ ਪ੍ਰਜਾਤੀ ਅਤੇ ਜ਼ਮੀਨ ਦੇ ਸਾਰੇ ਘਿਸਰਨ ਵਾਲਿਆਂ ਵਿੱਚੋਂ ਉਹਨਾਂ ਦੀ ਪ੍ਰਜਾਤੀ ਅਨੁਸਾਰ ਸਾਰਿਆਂ ਵਿੱਚੋਂ ਇੱਕ ਇੱਕ ਜੋੜਾ ਤੇਰੇ ਨਾਲ ਆਉਣਗੇ, ਤਾਂ ਜੋ ਉਹ ਤੇਰੇ ਨਾਲ ਜਿਉਂਦੇ ਰਹਿਣ। ਸੋ ਰੱਬ ਨੇ ਇਹ ਠਾਣ ਲਿਆ ਸੀ ਵੀ ਅਸੀਂ ਜਿਹੜੀਆਂ ਸਾਰੀਆਂ ਕਿਸਮਾਂ ਨੂੰ ਸਾਂਭ ਕੇ ਰੱਖਣਾ ਹੈ ਤਾਂ ਕਿ ਉਹ ਦੁਬਾਰਾ ਪੈਦਾ ਹੋਣ ਜਦੋਂ ਸਾਰੇ ਬਾਕੀ ਦੇ ਪ੍ਰਾਣ ਛੱਡ ਦੇਣਗੇ। ਤੂੰ ਆਪਣੇ ਲਈ ਹਰ ਪ੍ਰਕਾਰ ਦੇ ਭੋਜਨ ਪਦਾਰਥਾਂ ਵਿੱਚੋਂ ਕੁਝ ਲੈ ਲੈ ਅਤੇ ਉਸ ਨੂੰ ਆਪਣੇ ਕੋਲ ਇਕੱਠਾ ਕਰ। ਉਹ ਤੇਰੇ ਲਈ ਅਤੇ ਉਹਨਾਂ ਦੇ ਲਈ ਭੋਜਨ ਹੋਵੇਗਾ। ਤਦ ਨੂਹ ਨੇ ਉਸੇ ਤਰ੍ਹਾਂ ਕੀਤਾ ਜਿਵੇਂ ਪਰਮੇਸ਼ਰ ਨੇ ਉਸ ਨੂੰ ਹੁਕਮ ਦਿੱਤਾ। ਸੋ ਇਹ ਜਿਹੜੀ ਚੀਜ਼ ਹੈ ਕਿ ਨੂਹ ਨੇ ਉਸੇ ਤਰ੍ਹਾਂ ਕੀਤਾ, ਐਨ ਉਸੇ ਤਰ੍ਹਾਂ ਕੀਤਾ ਜਿਵੇਂ ਪਰਮੇਸ਼ਰ ਨੇ ਉਹਨੂੰ ਹੁਕਮ ਦਿੱਤਾ। ਇਹ ਵੀ ਯੀਸ਼ੂ ਨਾਲ ਸਹਿਮਤੀ ਹੈ। ਯੀਸ਼ੂ ਨੇ ਵੀ ਐਨ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਉਹਦੇ ਪਿਤਾ ਨੇ ਉਹਨੂੰ ਹੁਕਮ ਦਿੱਤਾ ਸੀ ਧਰਤੀ ਉੱਤੇ। ਸੋ ਇੱਥੇ ਅਸੀਂ ਜਿਸ ਦੁਬਾਰਾ ਦੁਹਰਾਉਂਦੇ ਹਾਂ, ਨੂਹ ਨੂੰ ਕਿਸ਼ਤੀ ਬਣਾਉਣ ਨੂੰ ਹੁਕਮ ਦਿੱਤਾ ਤਾਂ ਕਿ ਉਹ ਸਾਰੇ ਇਨਸਾਨਾਂ ਨੂੰ, ਮਤਲਬ ਆਪਣੇ ਪਰਿਵਾਰ ਨੂੰ ਤੇ ਜਿਹੜੇ ਉਹਨਾਂ ਦੇ ਵਿੱਚੋਂ ਫਿਰ ਭਵਿੱਖ ਵਿੱਚ ਜੰਮਣੇ ਸੀ, ਇਨਸਾਨ ਜਾਤ ਨੂੰ ਬਚਾਇਆ ਐਕਚੁਅਲੀ ਇਨ ਦੀ ਐਂਡ ਕਰਕੇ। ਜੇ ਨੂਹ ਵੀ ਮਰ ਜਾਂਦਾ ਫਿਰ ਰੱਬ ਨੂੰ ਦੁਬਾਰਾ ਇਨਸਾਨ ਜਾਤ ਨੂੰ ਪੈਦਾ ਕਰਨਾ ਪੈਣਾ ਸੀ, ਪਰ ਰੱਬ ਨੇ ਨੂਹ ਦੇ ਰਾਹੀਂ ਇਨਸਾਨ ਜਾਤ ਨੂੰ ਕਾਇਮ ਰੱਖਿਆ, ਇਨਸਾਨ ਜਿਹੜੀ ਕਿਸਮ ਹੈ ਤੇ ਜਾਨਵਰਾਂ ਦੀਆਂ ਕਿਸਮਾਂ ਨੂੰ ਵੀ, ਤੇ ਇਹ ਹੋਇਆ ਕਿਸ਼ਤੀ ਦੇ ਰਾਹੀਂ। ਸੋ ਇੱਥੇ ਅਸੀਂ ਫਿਰ ਉਤਪਤ 6 ਨੂੰ ਬੰਦ ਕਰਦੇ ਹਾਂ।